ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਕਿ ਇੱਕ ਹੀ ਥੈਰੇਪਿਸਟ ਤੋਂ ਥੈਰੇਪੀ ਕਰਵਾਉਣੀ ਸਹੀ ਹੈ ਜਾਂ ਕੀ ਇਸ ਦੇ ਨੁਕਸਾਨ ਹਨ? ਜਿਵੇਂ ਕਿ ਪੇਰੈਂਟਸ ਕਿਸੇ ਵੀ ਥੈਰੇਪੀ ਸੈਂਟਰ ਵਿੱਚ ਬੱਚੇ ਨੂੰ ਲੈ ਕੇ ਜਾ ਰਹੇ ਨੇ, ਉੱਥੇ ਬੱਚੇ ਦੀ ਕਿਸੇ ਵੀ ਥੈਰੇਪਿਸਟ ਨੂੰ ਬੱਚਾ ਦਿੱਤਾ ਜਾਂਦਾ ਹੈ ਤਾਂ ਥੈਰੇਪਿਸਟ ਬੱਚੇ ਦੇ ਉੱਤੇ ਕੰਮ ਕਰਦਾ ਹੈ ਤਾਂ ਉਹਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਹੈ। ਉੱਥੇ ਪੇਰੈਂਟਸ ਨੂੰ ਇਹ ਲੱਗਦਾ ਹੈ ਕਿ ਸਾਡੇ ਬੱਚੇ ਨੂੰ ਇਹੀ ਥੈਰੇਪਿਸਟ ਤੋਂ ਥੈਰੇਪੀ ਸਹੀ ਰਹੇਗੀ। ਆਓ ਆਪਾਂ ਇਸ ਬਾਰੇ ਗੱਲ ਕਰਦੇ ਹਾਂ ਕਿ ਇੱਕ ਹੀ ਥੈਰੇਪਿਸਟ ਤੋਂ ਥੈਰੇਪੀ ਕਰਵਾਉਣੀ ਸਹੀ ਹੈ ਜਾਂ ਕੀ ਇਸ ਦੇ ਨੁਕਸਾਨ ਹਨ। ਪਰ ਉੱਥੇ ਪੇਰੈਂਟਸ ਇਹ ਨਹੀਂ ਸੋਚਦੇ ਕਿ ਸਾਡੇ ਬੱਚੇ ਨੇ ਸੁਸਾਇਟੀ ਵਿੱਚ ਵਿਚਰਨਾ ਹੈ, ਜਿਵੇਂ ਕਿ ਤਾਇਆ, ਚਾਚਾ, ਚਾਚੀ, ਹੈ ਨਾ। ਜਿਵੇਂ ਆਪਾਂ ਬੱਚੇ ਨੂੰ ਕਿਤੇ ਲੈ ਕੇ ਜਾ ਰਹੇ ਹਾਂ, ਹੈ ਨਾ, ਉੱਥੇ ਬਾਹਰ ਆਪਾਂ ਕਿਸੇ ਫੰਕਸ਼ਨ ਤੇ ਲੈ ਕੇ ਜਾ ਰਹੇ ਹਾਂ, ਤਾਂ ਉਹ ਬੱਚਾ ਕਿਸੇ ਨੂੰ ਵੀ ਆਪਣੀ ਅਟੈਚਮੈਂਟ ਨਹੀਂ ਹੋਣ ਦੇਵੇਗਾ। ਉਹ ਕਿਸੇ ਨਾਲ ਵੀ ਮਤਲਬ ਵੀ ਬੌਂਡਿੰਗ ਨਹੀਂ ਬਣਾਵੇਗਾ, ਕਿਉਂਕਿ ਉਹ ਤਾਂ ਇੱਕ ਥੈਰੇਪਿਸਟ ਤੇ ਡਿਪੈਂਡ ਹੈ। ਉਹਨੇ ਤਾਂ ਇੱਕ ਥੈਰੇਪਿਸਟ ਤੋਂ ਹੀ ਗੱਲਾਂ ਫੋਲੋ ਕੀਤੀਆਂ ਹੋਈਆਂ ਨੇ, ਉਸੇ ਨੂੰ ਦੇਖਿਆ ਹੋਇਆ ਹੈ, ਉਸੇ ਨਾਲ ਟਾਈਮ ਸਪੈਂਡ ਕੀਤਾ ਹੋਇਆ ਹੈ। ਆਪਾਂ ਨੇ ਆਪਣੇ ਬੱਚੇ ਨੂੰ ਹਰ ਇੱਕ ਥਾਵੇਂ ਲੈ ਕੇ ਵੀ ਜਾਣਾ ਹੁੰਦਾ ਹੈ, ਹਰ ਇੱਕ ਨਾਲ ਵਿਚਰਨਾ ਵੀ ਹੁੰਦਾ ਹੈ, ਉਹਨੇ ਵੱਡਾ ਵੀ ਹੋਣਾ ਹੈ। ਆਪਾਂ ਆਪਣੇ ਬੱਚੇ ਨੂੰ ਕੁਛ ਸਿਖਾਉਣ ਵਾਸਤੇ ਕੁਛ ਕਰ ਰਹੇ ਹਾਂ ਨਾ, ਤਾਂ ਹੀ ਆਪਾਂ ਉਹਨੂੰ ਕਿਸੇ ਸੈਂਟਰ ਵਿੱਚ ਪਾ ਰਹੇ ਹਾਂ ਨਾ ਕਿ ਸਾਡੇ ਬੱਚੇ 'ਚ ਕੋਈ ਸੋਸ਼ਲ ਡਿਵੈਲਪਮੈਂਟ ਆਵੇ। ਇਸ ਕਰਕੇ ਹਰ ਇੱਕ ਥੈਰੇਪਿਸਟ ਨੂੰ ਬੱਚਾ ਦੇਣਾ ਬਹੁਤ ਹੀ ਜ਼ਰੂਰੀ ਹੈ। ਇੱਕ ਥੈਰੇਪਿਸਟ ਤੇ ਬੱਚੇ ਨੂੰ ਡਿਪੈਂਡ ਨਾ ਰੱਖੋ। ਫਿਕਸੇਸ਼ਨ ਦਾ ਸ਼ਿਕਾਰ। ਇੱਕ ਹੀ ਥੈਰੇਪਿਸਟ ਕੋਲ ਬੱਚਾ ਰਹਿਣ ਨਾਲ ਫਿਕਸੇਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ, ਮੀਨਸ ਇੱਕ ਤੇ ਹੀ ਡਿਪੈਂਡ ਹੋ ਜਾਂਦਾ ਹੈ। ਉਸਨੂੰ ਕਿਸੇ ਹੋਰ ਥੈਰੇਪਿਸਟ ਤੋਂ ਕੋਈ ਮਤਲਬ ਨਹੀਂ, ਉਹ ਉਹਦੀ ਹਰ ਇੱਕ ਗੱਲ ਨੂੰ ਇਗਨੋਰ ਕਰੇਗਾ, ਉਸਦੀ ਕੋਈ ਗੱਲ ਨਹੀਂ ਮੰਨੇਗਾ, ਆਪਣੇ ਹੀ ਥੈਰੇਪਿਸਟ ਦੀ ਕਮਾਂਡ ਨੂੰ ਫੋਲੋ ਕਰੇਗਾ। ਜੋ ਵੀ ਉਸਦਾ ਤੇ ਜੋ ਡੇਲੀ ਉਹਨੂੰ ਥੈਰੇਪਿਸਟ ਲੈ ਰਿਹਾ, ਉਹ ਉਸੇ ਦੀ ਹੀ ਗੱਲ ਨੂੰ ਮੰਨੇਗਾ। ਦੂਜਾ ਥੈਰੇਪਿਸਟ ਉਹਨੂੰ ਕਿਸੇ ਗੱਲ ਤੋਂ ਮਨਾ ਕਰੇਗਾ ਜਾਂ ਉਹਨੂੰ ਰੋਕੇਗਾ, ਉਸਨੂੰ ਉਹ ਬਿਲਕੁਲ ਹੀ ਇਗਨੋਰ ਕਰੇਗਾ, ਕਿਉਂਕਿ ਉਹ ਥੈਰੇਪਿਸਟ ਉਹਨੂੰ ਲੈ ਹੀ ਨਹੀਂ ਰਿਹਾ। ਜਦੋਂ ਉਹਦੇ ਨਾਲ ਥੈਰੇਪਿਸਟ ਨਾਲ ਉਹਦਾ ਬੌਂਡ ਨਹੀਂ ਬਣ ਰਿਹਾ ਹੈਗਾ, ਤਾਂ ਬੱਚਾ ਉਸ ਥੈਰੇਪਿਸਟ ਨੂੰ ਜਾਣੂਗਾ ਕਿਵੇਂ? ਆਪਾਂ ਨੇ ਆਪਣੇ ਬੱਚੇ ਨੂੰ ਇਕੱਲੇ ਸੈਂਟਰ ਵਿੱਚ ਲਗਾ ਕੇ ਹੀ ਥੋੜ੍ਹੀ ਨਾ ਘਰ ਰੱਖਣਾ ਹੈਗਾ। ਉਸਨੇ ਅੱਗੇ ਵੱਡਾ ਵੀ ਹੋਣਾ ਹੈ, ਸਕੂਲ ਵੀ ਜਾਣਾ ਹੈ। ਸਕੂਲ ਦੇ ਵਿੱਚ ਇੱਕ ਹੀ ਟੀਚਰ ਥੋੜ੍ਹੀ ਹਰ ਇੱਕ ਸਬਜੈਕਟ ਪੜ੍ਹਾਉਂਦਾ ਹੈ, ਹਰ ਸਬਜੈਕਟ ਦੇ ਅਲੱਗ-ਅਲੱਗ ਟੀਚਰ ਹੁੰਦੇ ਨੇ, ਓਕੇ। ਤੇ ਉੱਥੇ ਤੁਸੀਂ ਦੇਖੋ, ਤੁਸੀਂ ਫਿਰ ਬੱਚਾ ਜਦੋਂ ਸੈਂਟਰ ਦੇ ਵਿੱਚ ਹੀ ਸਟਾਰਟਿੰਗ ਤੋਂ ਹੀ ਇੱਕ ਥੈਰੇਪਿਸਟ ਤੇ ਡਿਪੈਂਡ ਹੋ ਗਿਆ, ਉੱਥੇ ਵੀ ਉਸਨੂੰ ਇਹ ਲੱਗੇਗਾ ਕਿ ਮੈਨੂੰ ਆਪਣੇ ਸਕੂਲ ਦੇ ਵਿੱਚ ਬਸ ਓਨਲੀ ਇੱਕ ਟੀਚਰ ਹੀ ਪੜ੍ਹਾਵੇ। ਜਿਵੇਂ ਤੁਸੀਂ ਆਪਣੇ ਤੇ ਡਿਪੈਂਡ ਲਾ ਲਓ, ਜੇ ਤੁਹਾਡਾ ਬੱਚਾ ਸਿਰਫ ਤੁਹਾਡੇ ਕੋਲੇ ਰਹਿ ਰਿਹਾ, ਜਿਵੇਂ ਮੰਮਾ ਕੋਲੇ ਰਹਿ ਰਿਹਾ, ਪਾਪਾ ਕੋਲੇ ਰਹਿ ਰਿਹਾ, ਤਾਂ ਤੁਸੀਂ ਇਹ ਦੇਖੋ ਕਿ ਉਹਦੇ ਦਾਦਾ ਦਾਦੀ ਵੀ ਨੇ, ਤਾਇਆ ਤਾਈ ਵੀ ਨੇ, ਕਦੇ ਭੂਆ ਫੁੱਫੀ ਕਿਸੇ ਨੇ ਵੀ ਆਉਣਾ ਹੈਗਾ, ਉਹ ਉਸਨੂੰ ਬਿਲਕੁਲ ਵੀ ਉਸ ਕੋਲ ਨਹੀਂ ਜਾਏਗਾ, ਹੈ ਨਾ, ਉਹਨੂੰ ਇਗਨੋਰ ਕਰੇਗਾ। ਕੀ ਤੁਸੀਂ ਇਹ ਸਭ ਚਾਹੁੰਦੇ ਹੋ ਕਿ ਸਾਡਾ ਬੱਚਾ ਸਾਡੇ ਤੇ ਹੀ ਡਿਪੈਂਡ ਰਹੇ? ਬਾਈ ਚਾਂਸ ਤੁਹਾਨੂੰ ਕਿਤੇ ਜਾਣਾ ਵੀ ਪੈ ਸਕਦਾ ਹੈ।
ਠੀਕ ਹੈ? ਤਾਂ ਤੁਸੀਂ ਪਲੀਜ਼ ਆਪਣੇ ਆਪ ਨੂੰ ਇੰਨਾ ਕੁ ਡਿਵੈਲਪਮੈਂਟ ਕਰੋ ਕਿ ਮਤਲਬ ਸਾਡਾ ਬੱਚਾ ਹਰ ਇੱਕ ਕੋਲ ਜਾਵੇ, ਹਰ ਇੱਕ ਨਾਲ ਮਿਕਸਅਪ ਹੋਵੇ, ਹਰ ਇੱਕ ਨਾਲ ਰਵੇ। ਤੋ ਆਪਣੀ ਸੋਚ ਇੰਨੀ ਕੁ ਬਣਾ ਕੇ ਰੱਖੋ ਕਿ ਥੈਰੇਪਿਸਟ ਇੱਕ ਹੀ ਨਾ ਰੱਖੀਏ, ਉਹਨੂੰ ਵਾਰ-ਵਾਰ ਅਸੀਂ ਚੇਂਜ ਕਰਦੇ ਰਹੀਏ। ਸਾਨੂੰ ਸਿਰਫ ਰਿਜ਼ਲਟ ਤੱਕ ਮਤਲਬ ਹੋਣਾ ਚਾਹੀਦਾ ਹੈ। ਸਾਡੀ ਸੋਚ ਇੰਨੀ ਕੁ ਨਹੀਂ ਹੋਣੀ ਚਾਹੀਦੀ ਹੈਗੀ ਕਿ ਸਾਡਾ ਬੱਚਾ, ਹਾਂਜੀ, ਸਾਡੇ ਤੋਂ ਤਾਂ ਇਸੇ ਤੋਂ ਰਿਜ਼ਲਟ ਮਿਲਿਆ ਕਿ ਸਾਡਾ ਤਾਂ ਬੱਚੇ ਨੂੰ ਬਸ ਜੇ ਮਤਲਬ ਇਹ ਮੈਮ ਹੈਗੇ ਨੇ ਤਾਂ ਅਸੀਂ ਸਾਡੇ ਬੱਚੇ ਦੀ ਕਲਾਸ ਲਗਾਵਾਂਗੇ, ਨਹੀਂ ਅਸੀਂ ਆਪਣੇ ਬੱਚੇ ਦੀ ਕਲਾਸ ਨਹੀਂ ਲਗਾਉਣੀ। ਤਰੋ ਤਾਜ਼ਗੀ ਦੀ ਘਾਟ। ਇੱਕ ਹੀ ਥੈਰੇਪਿਸਟ ਕੋਲ ਬੱਚਾ ਰਹਿਣ ਨਾਲ ਬੱਚੇ ਵਿੱਚ ਤਰੋ ਤਾਜ਼ਗੀ ਦੀ ਘਾਟ ਰਹਿਣ ਲੱਗ ਜਾਂਦੀ ਹੈ। ਜਿਵੇਂ ਇੱਕ ਥੈਰੇਪਿਸਟ ਹੈ, ਉਹ ਵੀ ਆਖਿਰ ਇਨਸਾਨ ਹੀ ਹੈ, ਉਹਦੇ ਲਈ ਵੀ ਰੋਜ਼ ਇੱਕ ਹੀ ਗੱਲ ਹੋ ਸਕਦੀ ਹੈ। ਹੋ ਸਕਦਾ ਮਾੜੀ ਮੋਟੀ ਉਹ ਆਪਣੀ ਸੋਚ ਚੇਂਜ ਕਰ ਲੇ ਜਾਂ ਬੱਚੇ ਨੂੰ ਕੁਝ ਹੋਰ ਸਿਖਾਵੇ। ਹੁਣ ਤੁਸੀਂ ਆਪਣੇ ਆਪ ਦੇਖੋ, ਆਪਾਂ ਕਿਸੇ ਹੋਰ ਥੈਰੇਪਿਸਟ ਕੋਲ ਬੱਚੇ ਨੂੰ ਲੈ ਕੇ ਜਾ ਰਹੇ ਹਾਂ, ਉਹ ਉਹਨੂੰ ਕੋਈ ਨਵੀਂ ਤਕਨੀਕ, ਨਵੀਂ ਗੱਲ ਕੁਝ ਸਿਖਾਏਗਾ, ਹਨਾ? ਜੇ ਆਪਾਂ ਇੱਕ ਥੈਰੇਪਿਸਟ ਕੋਲ ਬੱਚਾ ਰੱਖਾਂਗੇ, ਉਹ ਉਹਨੂੰ ਡੇਲੀ ਇੱਕ ਹੀ ਗੱਲ ਸਿਖਾਏਗਾ, ਇੱਕ ਹੀ ਚੀਜ਼ ਸਿਖਾਏਗਾ, ਕਿਉਂਕਿ ਥੈਰੇਪਿਸਟ ਵੀ ਆਖਿਰ ਇਨਸਾਨ ਹੀ ਹੈ ਨਾ। ਇਸ ਕਰਕੇ ਤੁਸੀਂ please time to time therapist ਨੂੰ ਚੇਂਜ ਕਰਕੇ ਆਪਣੇ ਬੱਚੇ 'ਚ ਅਗਰ ਤੁਸੀਂ ਚੇਂਜਸ ਚਾਹੁੰਦੇ ਹੋ ਤਾਂ ਥੈਰੇਪਿਸਟ ਚੇਂਜ ਕਰਨਾ ਬਹੁਤ ਹੀ ਜ਼ਰੂਰੀ ਹੈ। ਆਪਣੀ ਸੋਚ ਇੰਨੀ ਕੁ ਬਣਾ ਲਓ ਕਿ ਅਸੀਂ ਆਪਣੇ ਬੱਚੇ ਵਿੱਚ ਚੇਂਜਸ ਲਿਆਉਣੇ ਨੇ, ਓਕੇ? ਇੱਕ ਥੈਰੇਪਿਸਟ ਤੇ ਡਿਪੈਂਡ ਨਾ ਰਹੋ ਪਲੀਜ਼। ਥੈਰੇਪਿਸਟ ਚੇਂਜ ਕਰਨ ਨਾਲ ਬੱਚੇ ਵਿੱਚ ਸੋਸ਼ਲ ਤਾਲਮੇਲ ਵੱਧਦਾ ਹੈ, ਬੱਚਾ ਹਰ ਇੱਕ ਨਾਲ ਘੁਲਣਾ ਮਿਲਣਾ ਸਟਾਰਟ ਹੋ ਜਾਂਦਾ ਹੈ, ਉਹਦੇ ਵਿੱਚ ਬਹੁਤ ਸਾਰੇ ਚੇਂਜਸ ਆਉਂਦੇ ਨੇ। ਤੁਸੀਂ ਆਪਣੇ ਆਪ ਹੀ ਗੌਰ ਕਰਿਓ, ਅਗਰ ਤੁਸੀਂ ਇੱਕ ਹੀ ਥੈਰੇਪਿਸਟ ਨੂੰ ਲੰਬੇ ਸਮੇਂ ਤੋਂ ਇੱਕ ਥੈਰੇਪਿਸਟ ਤੋਂ ਬੱਚੇ ਨੂੰ ਥੈਰੇਪੀ ਦਵਾ ਰਹੇ ਹੋ, ਤੁਹਾਡੇ ਬੱਚੇ 'ਚ ਉਹੀ ਚੀਜ਼ਾਂ ਬਾਰ-ਬਾਰ ਤੁਹਾਨੂੰ ਮਿਲਣਗੀਆਂ। ਅਗਰ ਤੁਸੀਂ ਮੇਰੇ ਕਹੇ ਤੋਂ 10 ਦਿਨ ਵਾਸਤੇ ਵੀ ਥੈਰੇਪਿਸਟ ਚੇਂਜ ਕਰ ਰਹੇ ਹੋ ਤਾਂ ਤੁਹਾਨੂੰ ਆਪਣੇ ਬੱਚੇ 'ਚ ਬਹੁਤ ਚੇਂਜਸ ਆਉਣਗੀਆਂ, ਹਰ ਇੱਕ ਨਾਲ ਘੁਲੇ ਮਿਲੇਗਾ। ਤੇ ਤੁਸੀਂ ਮੈਨੂੰ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਬੱਚੇ 'ਚ ਕੀ ਚੇਂਜਸ ਆਈਆਂ। Thank you.